ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਕੌਰ। ਸੰਯੁਕਤ ਕਿਸਾਨ ਮੋਰਚਾ ਦੀ ਕਾਲ ਤੇ 26 ਜਨਵਰੀ ਨੂੰ ਮੁਕੇਰੀਆਂ ਕਿਸਾਨ ਜੱਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਜਮਹੂਰੀ ਕਿਸਾਨ ਸਭਾ ਪੰਜਾਬ, ਮਾਝਾ ਸੰਘਰਸ਼ ਕਮੇਟੀ ਜੱਥੇਬੰਦੀਆਂ ਦੇ ਆਗੂਆਂ ਵੱਲੋਂ ਕਿਸਾਨ ਭਰਾਵਾਂ ਵੱਲੋਂ ਭਾਰੀ ਗਿਣਤੀ ਵਿੱਚ ਮੁਕੇਰੀਆਂ ਰੈਸਟ ਹਾਊਸ ਤੋਂ ਹਾਜੀਪੁਰ ਤੱਕ ਟਰੈਕਟਰ ਮਾਰਚ ਕੀਤਾ ਗਿਆ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਸਿੰਘ ਦੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ Hoshiarpur Focus channel Subscribe ਨਹੀਂ ਕੀਤਾ ਤਾਂ ਜ਼ਰੂਰ ਕਰੋ। ਧੰਨਵਾਦ।
ਇੱਕ ਪਾਸੇ ਤਾਂ ਹਿੰਦੁਸਤਾਨ ਦੇ ਵਿੱਚ 26 ਜਨਵਰੀ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਦੂਜੇ ਪਾਸੇ ਦੇਖਿਆ ਜਾਵੇ ਤਾਂ ਕਿਸਾਨਾਂ ਵੱਲੋਂ ਇਸ ਪਰੇਡ ਦੀ ਮਾਰਚ ਟਰੈਕਟਰ, ਮੋਟਰਸਾਈਕਲ, ਜੀਪਾਂ ਦੇ ਨਾਲ ਕੀਤੀ ਜਾ ਰਹੀ ਹੈ। ਕੁਝ ਕਿਸਾਨ ਆਗੂ ਆਪਣੇ ਹੈਗੇ ਨੇ, ਡਾਕਟਰ ਜਤਿੰਦਰ ਸਿੰਘ ਜੀ ਕਾਲੜਾ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਨਾਮ ਹੈ ਆਪਣਾ ਜੀ?
ਮੈਂ ਡਾਕਟਰ ਜਤਿੰਦਰ ਕਾਲੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਮੁਕੇਰੀਆਂ। ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਕਾਲ ਤੇ ਜੋ ਕਿ ਮੁਕੇਰੀਆਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਅੱਜ ਇਹ ਜੋ ਕਿ ਮੰਡੀਕਰਨ ਦੀਆਂ ਨਵੇਂ ਖਰੜੇ ਕੇਂਦਰ ਸਰਕਾਰ ਨੇ ਲਿਆਂਦੇ ਹਨ ਤੇ ਸਾਰੀਆਂ ਸਟੇਟਾਂ ਨੂੰ ਉਹ ਖਰੜੇ ਭੇਜ ਦਿੱਤੇ ਗਏ ਹਨ, ਉਹਨਾਂ ਖਰੜਿਆਂ ਨੂੰ ਰੱਦ ਕੀਤਾ ਜਾਵੇ। ਇਹ ਉਹਦੇ ਵਿਰੋਧ ਵਿੱਚ ਅਸੀਂ ਆਪਦਾ ਰੋਸ ਵੀ ਪ੍ਰਗਟ ਕਰ ਰਹੇ ਹਾਂ ਸਾਰੀਆਂ ਜਥੇਬੰਦੀਆਂ ਰਲ ਕੇ। ਓਕੇ ਜੀ।
ਇਸੇ ਤਰੀਕੇ ਦੇ ਨਾਲ ਅਸੀਂ ਗੱਲ ਕਰਾਂਗੇ ਹੋਰ ਵੀ ਆਪਣੇ ਕਿਸਾਨ ਆਗੂ। ਹਾਂਜੀ ਵੀਰ ਜੀ, ਤੁਹਾਡੇ ਵੱਲੋਂ ਜੋ ਅੱਜ ਮਾਰਚ ਕੀਤਾ ਜਿਹੜਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਕਾਨੂੰਨ ਇਹ ਰੱਦ ਹੋਣੇ ਚਾਹੀਦੇ ਆ। ਡੱਲੇਵਾਲ ਨੂੰ ਜਿਹੜਾ ਆਪਣਾ ਮਰਨ ਵਰਤੇ ਤੇ ਬੈਠਾ ਵਾ, ਉਹਨੂੰ ਛੇਤੀ ਉਹਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ ਵਾ ਤੇ ਜਿਹੜੇ ਕਾਲੇ ਕਾਨੂੰਨ ਸਾਡੇ ਤੇ ਫੇਰ ਇਹਨਾਂ ਨੇ ਥੋਪਤੇ ਆ, ਉਹ ਫੇਰ ਵਾਪਸ ਹੋਣੇ ਚਾਹੀਦੇ ਨੇ। ਅੱਗੇ ਅਸੀਂ ਮੇਰਾ ਖਿਆਲ ਹੈ ਵੀ 2-2.5 ਸਾਲ ਉੱਥੇ ਲੜੇ ਆ ਤੇ ਉਹਨਾਂ ਨੇ ਕੋਈ ਸਾਡਾ ਮੁੱਲ ਨਹੀਂ ਪਾਇਆ, ਲਿਖਤੀ ਨਹੀਂ ਦਿੱਤਾ। ਸਾਡੇ ਬੰਦਿਆਂ ਨੇ ਇਹ ਕੰਮ ਖਰਾਬ ਕੀਤਾ ਵੀ ਲਿਖਤੀ ਲੈਣਾ ਚਾਹੀਦਾ ਸੀਗਾ ਜਿਹੜਾ ਇਹ ਕਿਸਾਨੀ ਮੰਗਾਂ ਸੀਗੀਆਂ।
ਬਾਕੀ ਸਾਡੇ ਆਪ ਅੱਜ ਹੁਣ ਗੱਲ ਕਰਨਗੇ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅੱਜ ਦੇ ਪ੍ਰੋਗਰਾਮ ਬਾਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਨੇ ਜਿਹੜੇ ਕਾਨੂੰਨ ਵਾਪਸ ਲੈਣ ਦੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਕੇ ਵਿੰਗੇ ਟੇਢੇ ਤਰੀਕੇ ਨਾਲ ਫੇਰ ਉਹਨਾਂ ਨੂੰ ਲਾਗੂ ਕਰਨ ਜਾ ਰਹੇ ਨੇ ਤੇ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਜਿਹੜੇ ਕਿਸਾਨ ਸਾਡੇ ਸੰਘਰਸ਼ ਲਈ ਬੈਠੇ ਨੇ, ਉਹਨਾਂ ਨੂੰ ਗੱਲਬਾਤ ਰਾਹੀਂ ਮਸਲਾ ਹੱਲ ਕਰਕੇ ਉਠਾਉਣਾ ਚਾਹੀਦਾ। ਅਸੀਂ ਇੰਨਾ ਹੀ ਕਹਾਂਗੇ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਨਿਪਟਣਾ ਚਾਹੀਦਾ, ਨਾ ਕਿ ਵਿਰੋਧ ਵਿੱਚ।
ਹੋਰ ਵੀ ਕਿਸਾਨ ਆਗੂ ਖੜੇ ਨੇ, ਬਜ਼ੁਰਗ ਜੀ, ਦੇਖਦੇ ਆ, ਪੁੱਛਦੇ ਨੇ ਕੀ ਇਹਨਾਂ ਦੀ ਉਮਰ ਹੈਗੀ ਹੈ ਜੋ ਇਹਨਾਂ ਨੂੰ ਆਪਣੀਆਂ ਮੰਗਾਂ ਦੇ ਹੱਕਾਂ ਦੀ ਖਾਤਰ ਰੋਡ ਦੇ ਉੱਪਰ ਉਤਰਨਾ ਪੈ ਰਿਹਾ। ਹਾਂਜੀ ਬਾਪੂ ਜੀ, ਕੀ ਨਾਂ ਆਪਣਾ ਜੀ?
ਜੀਤ ਬੈਂਸ।
ਤੁਹਾਡੀ ਕਿੰਨੀ ਕੁ ਉਮਰ ਹੈਗੀ ਹੈ?
80 ਹੋਣ ਵਾਲੀ ਜੀ।
ਤੁਹਾਨੂੰ ਕੀ ਲੱਗਦਾ, ਇਸ ਉਮਰ ਦੇ ਵਿੱਚ ਵੀ ਤੁਹਾਨੂੰ ਆਪਣੇ ਹੱਕਾਂ ਦੇ ਲਈ ਰੋਡ ਦੇ ਉੱਪਰ ਮਜਬੂਰ ਹੋ ਕੇ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ?
ਪੂਰੇ ਜੋਸ਼ੀਲੇ ਜ਼ੋਰ ਦੇ ਨਾਲ ਆਪਾਂ ਸਰਕਾਰ ਨਾਲ ਟੱਕਰ ਲਵਾਂਗੇ। ਉਹਨਾਂ ਨੂੰ, ਸਰਕਾਰ ਨੂੰ ਚਾਹੀਦਾ, ਬੜੇ ਚਾਅ ਨਾਲ ਸਰਕਾਰ ਬਣਾਈ ਸੀ ਤੇ ਇਹ ਹਿਸਾਬ ਨਾਲ ਚੱਲੇ। ਸਾਡਾ 700, 750 ਬੰਦਾ ਪਿਛਲੇ ਸੰਘਰਸ਼ ਮਰ ਗਿਆ, ਦੋ ਤਿੰਨ ਹੋਰ ਵੀ ਮਰ ਗਏ। ਡੱਲੇਵਾਲ ਸਾਹਿਬ ਦਾ, ਸਾਡੇ ਦਾ ਦੇਖੋ ਕੀ ਹਾਲ ਹੈ। ਇਹ ਸਰਕਾਰ ਤੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਜਦੋਂ ਅਸੀਂ ਕਿਸਾਨ ਮਰਦੇ ਆ ਤਾਂ ਨਾਲ ਨਿੱਕੇ ਦੁਕਾਨਦਾਰ ਵੀ ਖਤਮ ਹੁੰਦੇ ਆ। ਇੱਥੇ ਬਸਣਾ ਮੁਸ਼ਕਲ ਹੋਏਗਾ। ਵੱਡੇ ਘਰਾਣਿਆਂ ਨੂੰ ਲਿਆ ਕੇ ਇਹ ਸਾਰਾ ਸਰਕਾਰ ਚਲਾਉਣੀ ਚਾਹੁੰਦੇ, ਆਪ ਸਰਕਾਰ ਹੀ ਨਹੀਂ ਚਲਾ ਸਕਦੇ। ਤੇ ਸੋ ਤਾਂ ਅਸੀਂ ਕੀ ਕਰੀਏ?
ਇਹ ਜਿਹੜਾ ਮਾਰਚ ਮੁਕੇਰੀਆਂ ਚ ਸ਼ੁਰੂ ਕੀਤਾ, ਕਿੱਥੇ ਤੱਕ ਜਾਏਗਾ?
ਇਹ ਜਾਏਗਾ ਜੀ ਹਾਜੀਪੁਰ, ਹਾਜੀਪੁਰ ਵਿੱਚ ਦੀ ਘੁੰਮ ਕੇ ਮੁੜ ਕੇ ਸਰਿਆਣਾ, ਮੁੜ ਕੇ ਇੱਥੇ ਆ ਜਾਏਗੀ, ਮਾਨਸਰ ਮੁੜ ਕੇ ਆ ਜਾਏਗੀ।
ਬਜ਼ੁਰਗਾਂ ਦੇ ਨਾਲ ਨਾਲ ਦੇਖਦੇ ਆਪਾਂ ਨੌਜਵਾਨ ਪੀੜ੍ਹੀ ਵੀ, ਨੌਜਵਾਨ ਪੀੜ੍ਹੀ ਨੂੰ ਵੀ ਇਸ ਰੋਸ ਰੈਲੀ ਦੇ ਵਿੱਚ ਵੀ। ਹਾਂਜੀ ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਹੈਪੀ ਢਾਡੇ ਕਟਵਾਲ। ਮੈਂ ਪੰਜਾਬ ਸਰਕਾਰ ਦੇ ਵੱਲੋਂ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਾਂਗੇ ਕਿ ਜਿਹੜੀ ਐਮਐਸਪੀ ਦੀ ਸਾਡੀ ਕਾਨੂੰਨੀ ਗਰੰਟੀ ਆ, ਉਹ ਸਾਨੂੰ ਦਵਾਈ ਜਾਵੇ। ਸਾਡੇ ਹੱਕ, ਜਿਹੜੇ ਕਿਸਾਨਾਂ ਨੂੰ ਐਮਐਸਪੀ ਲਈ ਧਰਨੇ ਲੱਗੇ ਹੋਏ ਨੇ, ਸਾਡੇ ਪ੍ਰਧਾਨ ਸਾਹਿਬ ਡੱਲੇਵਾਲ ਸਾਹਿਬ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਸਰਕਾਰਾਂ ਨੂੰ ਅਪੀਲ ਹੈ ਕਿ ਉਹਨਾਂ ਦੇ ਬਾਰੇ ਸੋਚਿਆ ਜਾਵੇ, ਉਹਨਾਂ ਦੀ ਸਿਹਤ ਦਾ ਖਿਆਲ ਕੀਤਾ ਜਾਵੇ। ਤੇ ਸਾਡਾ ਅੱਜ ਇਹ ਕਾਲੀ 26 ਜਨਵਰੀ ਮਨਾਉਣ ਦਾ ਇਹੀ ਅੱਜ ਇੱਕ ਸਾਡਾ ਇੱਕ ਮੋਟਿਵ ਆ ਕਿ ਸਾਨੂੰ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ ਤੇ ਸਰਕਾਰਾਂ ਕਿਸਾਨਾਂ ਵੱਲ ਧਿਆਨ ਦੇਣ ਤਾਂ ਕਿ ਕਿਸਾਨੀ ਜਿਹੜੀ ਆ ਪ੍ਰਫੁੱਲਤ ਹੋ ਸਕੇ ਤੇ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਜਿਹੜੀ ਅੱਗੇ ਕਿਸਾਨੀ ਵੱਲ ਵਧੇ। ਮੈਂ ਤਾਂ ਸਾਰੇ ਕਿਸਾਨਾਂ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਬਾਹਰ ਦਾ ਰੁਝਾਨ ਜ਼ਿਆਦਾ ਹੈਗਾ, ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈ। ਸਰਕਾਰ ਦੀਆਂ ਮਾਰੂ ਨੀਤੀਆਂ ਕਰਕੇ ਨੌਜਵਾਨ ਜਿਹੜੇ ਆ ਬਾਹਰ ਦੀ ਤਰਫ ਜਾ ਰਹੇ ਨੇ ਤੇ ਜਿਹੜੇ ਬਾਹਰ ਵੱਲ ਜਾ ਰਹੇ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਮੁੜ ਪੰਜਾਬ ਆ ਜਾਓ, ਆਪਣਾ ਪੰਜਾਬ ਹਰਿਆ ਭਰਿਆ ਖੁਸ਼ਹਾਲ ਬਣਾਈਏ ਤਾਂ ਜੋ ਅੱਗੇ ਆਪਣੇ ਦੇਸ਼ ਨੂੰ ਬਚਾ ਸਕੀਏ, ਆਪਣੇ ਪੰਜਾਬ ਨੂੰ ਬਚਾ ਸਕੀਏ ਤੇ ਆਪਣੀ ਜਵਾਨੀ, ਆਪਣੀ ਕਿਸਾਨੀ ਨੂੰ ਕਾਇਮ ਰੱਖ ਸਕੀਏ। ਧੰਨਵਾਦ ਜੀ।
ਇਸੇ ਤਰੀਕੇ ਨਾਲ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਦਿਖਾਇਆ ਜਾਵੇ ਕਿ ਕਿਸਾਨ ਭਰਾ ਕਿਸ ਤਰੀਕੇ ਦੇ ਨਾਲ ਆਪਣੇ ਟਰੈਕਟਰਾਂ ਨੂੰ ਲੈ ਕੇ, 26 ਜਨਵਰੀ ਨੂੰ ਲੈ ਕੇ ਜੋ ਇਸ ਪ੍ਰੋਗਰਾਮ ਨੂੰ ਦੇਖਦਿਆਂ ਹੋਇਆਂ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਮਾਰਚ ਕੀਤੀ ਜਾ ਰਹੀ ਹੈ। ਬਣੇ ਰਹੋ ਇਸੇ ਤਰੀਕੇ ਦੇ ਨਾਲ Hoshiarpur Focus ਦੇ ਨਾਲ। ਮੇਰੇ ਨਾਲ ਨੇ ਮੇਰੇ ਵੀਰ ਕੈਮਰਾਮੈਨ ਰਮਨ ਤੰਗਰਾਲੀਆ ਜੀ, ਇੰਦਰਜੀਤ ਵਿਰਕਿਆ ਜੀ, ਹੋਰ ਵੀ ਮੇਰੀ ਸਮੁੱਚੀ ਟੀਮ ਮੇਰੇ ਨਾਲ ਹੈ। ਇਸੇ ਤਰੀਕੇ ਦੇ ਨਾਲ ਹੀ ਅਸੀਂ ਕਵਰ ਕਰਦੇ ਰਹਾਂਗੇ ਮੁਕੇਰੀਆਂ ਹਲਕਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਔਰ ਜਿੰਨੇ ਵੀ ਚਹੇਤੇ ਨੇ Hoshiarpur Focus ਦੇ, ਉਹਨਾਂ ਨੂੰ ਰਿਕਵੈਸਟ ਆ ਮੇਰੇ ਵੱਲੋਂ ਕਿ ਉਹ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਲਾਈਕ ਕਰਨ, ਸ਼ੇਅਰ ਕਰਨ। ਧੰਨਵਾਦ।